RIAR FOOD channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ YouTube ਤੇ। ਅੱਜ ਅਸੀਂ ਨਾ ਆਲੂ ਤੋਰੀਆਂ ਦੀ ਸਬਜ਼ੀ ਬਣਾਵਾਂਗੇ, ਆਲੂ ਤੇ ਕਾਲੀਆਂ ਤੋਰੀਆਂ। ਇਹ ਦੇਖੋ ਜੀ, ਸਾਡੇ ਕੋਲ ਸਬਜ਼ੀ ਆ, ਆਹ ਤੋਰੀਆਂ ਨੇ, ਕਿਲੋ ਤੋਰੀਆਂ ਏ, ਆਹ ਦੋ ਆਲੂ ਆ ਵਿੱਚ, ਤੇ ਅਸੀਂ ਆਲੂ ਤੋਰੀਆਂ ਬਣਾਵਾਂਗੇ ਅੱਜ। ਬਹੁਤ ਵਧੀਆ ਤਰ੍ਹਾਂ ਸਬਜ਼ੀ ਬਣਾਵਾਂਗੇ। ਇਹ ਪਿਆਜ਼ ਕੱਟੇ ਹੋਏ ਦੋ ਮੈਂ, ਇਹ ਲਸਣ ਕੱਟਿਆ ਹੋਇਆ, ਅਦਰਕ ਕੱਟਿਆ ਹੋਇਆ ਤੇ ਹਰੀਆਂ ਮਿਰਚਾਂ ਤੇ ਟਮਾਟਰ ਕੱਟਿਆ ਹੋਇਆ। ਸਾਰੀ ਸਬਜ਼ੀ ਮੈਂ ਕੱਟ ਕੇ ਪੂਰੀ ਤਰ੍ਹਾਂ ਧੋ ਬਣਾ ਕੇ ਤਿਆਰ ਕਰ ਲਈ ਹੈ। ਹੁਣ ਮੈਂ ਸਿਰਫ ਸਬਜ਼ੀ ਕੱਟਣੀ ਹੈ, ਤੋਰੀਆਂ ਕੱਟਣੀਆਂ ਨੇ ਤੇ ਆਲੂ ਕੱਟਣੇ ਨੇ, ਉਹ ਵੀ ਤੁਹਾਡੇ ਸਾਹਮਣੇ ਮੈਂ ਦੇਖਿਓ ਕੱਟਦੀ ਹਾਂ ਤੇ ਇੱਦਾਂ ਕੱਟੀ ਜਾਣੀਆਂ ਬਸ। ਸਾਰੀਆਂ ਤੋਰੀਆਂ ਮੈਂ ਇੱਦਾਂ ਹੀ ਕੱਟ ਲੈਣੀਆਂ ਨੇ। ਆਪਾਂ ਸਬਜ਼ੀ ਬਣਾਵਾਂਗੇ ਬਹੁਤ ਫਸਟ ਕਲਾਸ। ਜੇ ਤੋਰੀਆਂ ਕੱਲੀਆਂ ਨਹੀਂ ਖਾਣ ਨੂੰ ਮਨ ਹੁੰਦਾ ਤੇ ਫਿਰ ਆਪਾਂ ਇਹਨਾਂ ਦੇ ਵਿੱਚ ਆਲੂ ਵੀ ਵਰਤ ਸਕਦੇ ਹਾਂ ਤੇ ਬਹੁਤ ਵਧੀਆ ਚੀਜ਼ ਬਣਦੀ ਆ ਇਹ, ਕਿਉਂਕਿ ਤੋਰੀਆਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਬਹੁਤ ਇੱਕ ਨਾ ਨਰੋਈ ਸਬਜ਼ੀ ਹੁੰਦੀ ਆ ਤੇ ਹਰੀ ਸਬਜ਼ੀ ਹੁੰਦੀ ਆ ਤੇ ਨਰੋਈ ਹੁੰਦੀ ਆ, ਫਸਟ ਕਲਾਸ ਹੁੰਦੀ ਆ। ਇਹ ਬਹੁਤ ਵਧੀਆ ਸਬਜ਼ੀ ਹੁੰਦੀ ਆ। ਆਹ ਦੇਖੋ, ਆਪਾਂ ਇੱਦਾਂ ਹੀ ਬਸ ਕੱਟ ਦੇਣੀਆਂ ਸਾਰੀਆਂ ਤੋਰੀਆਂ ਤੇ ਫਿਰ ਆਪਾਂ ਤੜਕਾ ਲਗਾਉਂਦੇ ਹਾਂ ਤੋਰੀਆਂ ਨੂੰ। ਵੀਡੀਓ ਤੁਸੀਂ ਵੇਖਿਆ ਕਰੋ, ਬਹੁਤ ਵਧੀਆ, ਕੁਝ ਨਾ ਕੁਝ ਅੰਤਰ ਤੇ ਜ਼ਰੂਰ ਲੱਭਦਾ ਏ। ਸਬਜ਼ੀ ਬਣਾਉਂਦੇ ਸਾਰੇ ਹੀ ਆ, ਪਰ ਆਪੋ ਆਪਣੇ ਢੰਗ ਨਾਲ ਬਣਾਈ ਹੁੰਦੀ ਸਬਜ਼ੀ, ਤੇ ਉਸ ਤਰ੍ਹਾਂ ਬਣਾ ਕੇ ਖਾਓਗੇ ਤੇ ਉਹਦਾ ਟੇਸਟ ਵੀ ਕੁਝ ਅਲੱਗ ਹੀ ਆਏਗਾ ਫਿਰ। ਹੁਣ ਆਪਾਂ ਨਾ ਆਲੂ ਵੀ ਕੱਟ ਲਾਂਗੇ, ਪਾਣੀ ਦੇ ਵਿੱਚ ਕੱਟਾਂਗੇ ਆਲੂਆਂ ਨੂੰ। ਆਹ ਡੂੰਘਾ ਪਾਣੀ ਦੇ ਵਿੱਚ ਪਾ, ਮਤਲਬ ਡੂੰਘੇ 'ਚ ਪਾਣੀ ਪਾ ਲਿਆ ਮੈਂ। ਤੇ ਆਹ ਦੇਖੋ, ਆਲੂ ਜਿਹੜੇ ਆ, ਇਹਨਾਂ ਨੂੰ ਆਪਾਂ ਨਾ ਕੱਟ ਕੇ ਤੇ ਛੋਟੇ ਛੋਟੇ ਪੀਸ ਇਹਨਾਂ ਦੇ ਇੱਦਾਂ ਕਰ ਲਵਾਂਗੇ, ਕਿਉਂਕਿ ਪਾਣੀ ਦੇ ਵਿੱਚ ਪਾਏ ਆਲੂ ਜਿਹੜੇ ਆ ਨਾ, ਇਹ ਕਾਲੇ ਨਹੀਂ ਹੁੰਦੇ ਜਲਦੀ ਕਰਕੇ, ਨਾਲੇ ਇੱਕ ਵਾਰੀ ਚੰਗੀ ਤਰ੍ਹਾਂ ਧੁਪ ਜਾਂਦੇ ਨੇ ਫੇਰ, ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈ ਇੱਦਾਂ। ਉੱਦਾਂ ਕੱਟ ਕੇ ਰੱਖਾਂਗੇ ਤੇ ਆਲੂ ਬੜੀ ਛੇਤੀ ਕਾਲੇ ਹੁੰਦੇ ਨੇ। ਬਸ ਇਸ ਤਰ੍ਹਾਂ ਆਪਾਂ ਕੱਟ ਕੇ ਤੇ ਇਹਨੂੰ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ ਤੇ ਬਹੁਤ ਹੀ ਵਧੀਆ ਸਬਜ਼ੀ ਬਣਾਵਾਂਗੇ ਅੱਜ ਅਸੀਂ। ਕੱਲੀਆਂ ਤੋਰੀਆਂ ਦੀ ਤੇ ਅੱਗੇ ਵੀ ਮੈਂ ਵੀਡੀਓ ਪਾਈ ਆ, ਕੱਲੀਆਂ ਤੋਰੀਆਂ ਬਣਾਈਆਂ ਸੀ, ਪਰ ਅੱਜ ਮੈਂ ਤੁਹਾਨੂੰ ਆਲੂਆਂ ਨਾਲ ਬਣਾ ਕੇ ਦੱਸਦੀ ਹਾਂ ਕਿੱਦਾਂ ਬਣਾਉਣੀ ਸਬਜ਼ੀ।
ਇਹ ਮੇਰੇ ਕੋਲ ਦਹੀਂ ਆ ਜੀ, ਕੌਲੀ ਦੇ ਵਿੱਚ ਮੈਂ ਦਹੀਂ ਪਾਇਆ ਹੋਇਆ ਹੈ 4-5 ਚਮਚੇ। ਆਹ ਮੈਂ ਨਾ ਧਨੀਆ ਪਾਊਡਰ ਪਾ ਤਾ ਏ ਤੇ ਆਹ ਮੈਂ ਦਹੀਂ ਦੇ ਵਿੱਚ 1 ਚਮਚਾ ਦੇਗੀ ਮਿਰਚ ਦਾ ਪਾ ਤਾ ਏ, ਆਹ ਜੀਰੇ ਦਾ ਪਾ ਤਾ ਏ 1 ਚਮਚਾ, ਆਹ ਮੈਂ ਹਲਦੀ ਪਾ ਤੀ 1 ਚਮਚਾ। ਆਹ ਦੇਖੋ, ਆਪਾਂ ਨਮਕ ਵੀ ਪਾਉਂਦੇ ਸਵਾਦ ਅਨੁਸਾਰ, ਇਹ ਵੀ 1 ਚਮਚਾ ਹੀ ਪਾਉਂਦੇ ਹਾਂ, ਕਿਉਂਕਿ ਨਮਕ ਜਿਹੜਾ ਆ ਹਿਸਾਬ ਦਾ ਹੀ ਪਾਵਾਂਗੇ, ਬਾਅਦ ਵਿੱਚ ਦੇਖਾਂਗੇ, ਘੱਟ ਤਾਂ ਨਹੀਂ ਹੋਣਾ, ਠੀਕ ਠੀਕ ਆਊਗਾ ਪੂਰਾ। ਆਹ ਦੇਖੋ, ਕਾਲੀਆਂ ਮਿਰਚਾਂ ਦਾ 1 ਚਮਚਾ ਪਾ ਤਾ ਮੈਂ, ਕਿਉਂਕਿ ਨਮਕ ਦਾ ਹਿਸਾਬ ਇਹ ਆ ਕਿ ਨਮਕ ਇੰਨਾ ਹੀ ਵਧੀਆ ਵਾ। ਇਹ ਚਿੱਲੀ ਫਲੇਕਸ ਪਾਏ ਆ ਤੇ ਪਾਏ ਬਿਲਕੁਲ ਥੋੜ੍ਹੇ ਆ, ਕਿਉਂਕਿ ਮੈਂ ਵਿਖਾਉਣ ਵਾਸਤੇ ਹੀ ਪਾਏ ਸਮਝੋ। ਮੈਂ ਹਰੀਆਂ ਮਿਰਚਾਂ ਪਾ ਤੀਆਂ ਨਾ ਚਾਰ ਪੰਜ ਉੱਧਰ, ਫਿਰ ਜ਼ਿਆਦਾ ਮਿਰਚਾਂ ਕਾਲੀਆਂ ਵੀ ਪਾ ਤੀਆਂ ਤੇ ਫਿਰ ਜ਼ਿਆਦਾ ਠੀਕ ਨਹੀਂ ਆ। ਇਹ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਨਾ ਮਿਕਸ ਕਰ ਲਵਾਂਗੇ। ਆ ਦੇਖੋ, ਕਿੰਨਾ ਵਧੀਆ ਬਣਾ ਲਾਂਗੇ ਇਹਨੂੰ ਅਸੀਂ। ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ ਤੇ ਹੁਣ ਆਪਾਂ ਨਾ ਇੱਕ ਕੜਾਹੀ ਲਵਾਂਗੇ। ਕੜਾਹੀ ਦੇ ਵਿੱਚ ਪਾਉਂਦੇ ਆ ਤੇਲ ਰਿਫਾਇੰਡ। ਆਹ ਦੇਖੋ, ਇੱਕ ਕੜਛੀ ਮੈਂ ਪਾ ਤੀ ਆ, ਥੋੜ੍ਹਾ ਜਿਹਾ ਹੋਰ ਪਾ ਲਾਂਗੇ ਜੇ ਲੋੜ ਪੈਂਦੀ ਹੈ ਤੇ, ਬਸ ਇੰਨਾ ਕੁ ਹੋਰ ਪਾ ਲੈਂਦੇ ਆ। ਥੱਲੇ ਬਾਲ ਤਾ ਗੈਸ ਤੇ ਹੁਣ ਅਸੀਂ ਲੱਗੇ ਆ ਸਬਜ਼ੀ ਨੂੰ ਤੜਕਾ ਲਾਉਣ। ਇਹ ਵੀ ਇੱਕ ਬੜੇ ਢੰਗ ਨਾਲ ਸਬਜ਼ੀ ਬਣਦੀ ਆ ਤੇ ਬਹੁਤ ਵਧੀਆ ਬਣਦੀ ਆ। ਆਹ 1 ਚਮਚਾ ਮੈਂ ਜੀਰੇ ਦਾ ਪਾ ਤਾ ਪਹਿਲਾਂ, ਹੁਣ ਮੈਂ ਲਸਣ ਪਾ ਦੇਵਾਂਗੀ ਨਾਲ ਹੀ। ਕੱਟ ਕੇ ਵੀ ਮੈਂ ਮਿਰਚਾਂ ਲੈ ਲਈਆਂ ਨੇ ਤੇ ਚਾਰ ਪੰਜ ਮੈਂ ਦੂਜੀਆਂ ਸਾਬਤ ਵੀ ਲੈ ਲਈਆਂ ਨੇ, ਤਾਂ ਕਰਕੇ ਫਿਰ ਮੈਂ ਨਾ ਚਿੱਲੀ ਫਲੇਕਸ ਬਹੁਤ ਘੱਟ ਪਾਏ ਨੇ। ਹੁਣ ਅਦਰਕ ਵੀ ਪਾ ਦੇਵਾਂਗੇ। ਇਹ ਜਿਹੜਾ ਅਦਰਕ ਤੇ ਲਸਣ ਤੜਕੇ ਦੇ ਵਿੱਚ ਪਹਿਲਾਂ ਭੁੱਜ ਜਾਂਦਾ ਨਾ, ਇਹਦਾ ਟੇਸਟ ਬਹੁਤ ਵੱਧ ਜਾਂਦਾ ਏ। ਆਹ ਮਿਰਚਾਂ ਵੀ ਪਾ ਤੀਆਂ ਦੂਜੀਆਂ ਵੀ ਅਸੀਂ। ਹੁਣ ਆਪਾਂ ਕੱਟਿਆ ਹੋਇਆ ਪਿਆਜ਼ ਪਾ ਦਿੰਨੇ ਆ। ਪਿਆਜ਼ ਪਾ ਤਾ ਤੇ ਹੁਣ ਆਪਾਂ ਇਹਨੂੰ ਹਿਲਾ ਕੇ ਥੋੜ੍ਹਾ ਜਿਹਾ ਤੇ ਇਹਨੂੰ ਭੁੰਨਦੇ ਆ ਥੋੜ੍ਹੀ ਦੇਰ।
ਰੂਹ ਲਾ ਕੇ ਚੀਜ਼ ਬਣਾਈਏ, ਕੋਈ ਵੀ ਮਨ ਲਾ ਕੇ ਚੀਜ਼ ਬਣਾਈਏ ਤੇ ਬਹੁਤ ਟੇਸਟੀ ਬਣਦੀ ਆ, ਬਹੁਤ ਸਵਾਦ ਬਣਦੀ ਆ। ਤੇ ਇਸ ਤਰ੍ਹਾਂ ਕਰਕੇ ਬਣਾਓਗੇ ਤੇ ਉਹ ਬਹੁਤ ਵਧੀਆ ਬਣੇਗੀ। ਹੁਣ ਪਿਆਜ਼ ਮੈਂ ਦੇਖਿਆ, ਤੁਸੀਂ ਦੇਖ ਸਕਦੇ ਹੋ, ਲੋਕੀ ਤੇ ਪਿਆਜ਼ ਕੱਚੇ ਵੀ ਪਾ ਲੈਂਦੇ ਆ ਉਹਦੇ ਵਿੱਚ ਸਬਜ਼ੀਆਂ 'ਚ, ਪਰ ਜਿਹੜੀਆਂ ਚੀਜ਼ਾਂ ਨੂੰ ਮੈਂ ਭੁੰਨਣਾ ਸੀ ਤੁਹਾਡੇ ਸਾਹਮਣੇ, ਲਸਣ ਤੇ ਅਦਰਕ ਨੂੰ, ਉਹਨਾਂ ਨੂੰ ਮੈਂ ਪਹਿਲਾਂ ਭੁੰਨ ਲਿਆ ਚੰਗੀ ਤਰ੍ਹਾਂ। ਪਿਆਜ਼ ਮੈਂ ਨਾ ਥੋੜ੍ਹੇ ਥੋੜ੍ਹੇ ਕੱਚੇ ਰੱਖੇ ਆ, ਕਿਉਂਕਿ ਲੋਕੀ ਤੋਰੀਆਂ ਦੇ ਵਿੱਚ ਪਿਆਜ਼ ਜਿਹੜੇ ਆ ਕੱਚੇ ਵੀ ਪੈ ਜਾਂਦੇ ਆ, ਪਰ ਆਪਾਂ ਕੱਚੇ ਵੀ ਨਹੀਂ ਪਾਏ, ਆਪਾਂ ਉਹਨਾਂ ਨੂੰ ਅੱਧੇ ਅੱਧੇ ਭੁੰਨ ਲਿਆ ਏ। ਹੁਣ ਆਪਾਂ ਪਾਤਾ ਉਹ ਮਸਾਲਾ ਜਿਹੜਾ ਰਲਿਆ ਹੋਇਆ ਸੀ ਦਹੀਂ ਦੇ ਵਿੱਚ, ਇਹਨੂੰ ਫਟਾਫਟ ਹਿਲਾਈ ਜਾਵਾਂਗੇ। ਉਹ ਦੇਖੋ, ਮਸਾਲੇ ਨੇ ਵੀ ਤੇਲ ਛੱਡ ਦਿੱਤਾ ਨਾ, ਤੇ ਸਬਜ਼ੀ ਵਧੀਆ ਬਣੇਗੀ, ਫਸਟ ਕਲਾਸ ਬਣੇਗੀ। ਆਹ ਹੁਣ ਟਮਾਟਰ ਪਾ ਦਾਂਗੇ ਨਾਲ ਹੀ। ਬਹੁਤ ਵਧੀਆ ਸਬਜ਼ੀ ਤਿਆਰ ਹੋਣੀ ਆ। ਆਹ ਦੇਖੋ, ਕਿੰਨੀ ਪਿਆਰੀ ਚੀਜ਼ ਬਣ ਡਈ ਆ। ਮਸਾਲਾ ਸਾਡਾ ਉੱਦਾਂ ਭੁੱਜ ਗਿਆ ਆ। ਵੇਖੋ, ਤੇਲ ਜਿਹੜਾ ਆ ਅਲੱਗ ਦਿਖਣ ਡਿਆ ਏ, ਤੇਲ ਸਾਰਾ ਹੀ ਅਲੱਗ ਦਿਖਣ ਡਿਆ। ਹੁਣ ਆਪਾਂ ਆਲੂ ਪਾਵਾਂਗੇ ਪਹਿਲਾਂ। ਆਲੂਆਂ ਨੂੰ ਅਸੀਂ ਨਾ ਪਹਿਲਾਂ ਤਾਂ ਪਾਇਆ ਵਾ ਕਿ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲੱਗ ਜੇ, ਥੋੜ੍ਹੇ ਜਿਹੇ ਵੱਧ ਗਲ ਜਾਣ ਇਹ, ਕਿਉਂਕਿ ਤੋਰੀਆਂ ਤੇ ਜਿਹੜੀਆਂ ਆ, ਤੁਹਾਨੂੰ ਪਤਾ ਸਬਜ਼ੀ 'ਚ ਪੈਂਦਿਆਂ ਪੈਂਦਿਆਂ ਹੀ ਬਸ ਉਹਨਾਂ ਨੇ ਤਾਂ ਗਲ ਜਾਣਾ ਉਸੇ ਵੇਲੇ ਹੀ। ਤੇ ਇਹ ਜਿਹੜੇ ਆਲੂ ਆ, ਇਹ ਥੋੜ੍ਹਾ ਟਾਈਮ ਲੈਂਦੇ ਆ, ਇਹਨਾਂ ਨੂੰ ਆਪਾਂ ਤਾਂ ਕਰਕੇ ਪਹਿਲਾਂ ਪਾਇਆ ਏ। ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤੇ ਫਿਰ ਬਾਅਦ ਵਿੱਚ ਆਪਾਂ ਤੋਰੀਆਂ ਵੀ ਨਾਲ ਹੀ ਪਾ ਦੇਣੀਆਂ ਨੇ। ਆਹ ਦੇਖੋ, ਸਾਰੇ ਤੇਲ ਦੇ ਵਿੱਚ ਹੀ ਫਰਾਈ ਹੋਣ ਡਏ ਆ ਇਹ। ਹੁਣ ਆਪਾਂ ਥੋੜ੍ਹੀ ਦੇਰ ਲਈ ਇਹਨੂੰ ਨਾ ਢੱਕ ਦਿੱਤਾ ਉੱਤੋਂ। ਇਹ ਮੈਂ 5 ਮਿੰਟ ਤੋਂ ਬਾਅਦ ਖੋਲ੍ਹਿਆ ਇਹਨੂੰ ਢੱਕਣ ਨੂੰ। ਉਹ ਵੀਡੀਓ 'ਚ ਇੰਨਾ ਲੰਬਾ ਵਿਖਾਇਆ ਨਹੀਂ ਜਾ ਸਕਦਾ। ਤੇ 5 ਮਿੰਟਾਂ ਬਾਅਦ ਆ ਵੇਖੋ ਕਿੱਦਾਂ ਆਲੂ ਜਿਹੜੇ ਆ ਬਹੁਤ ਵਧੀਆ ਹੋ ਗਏ ਨੇ। ਆਹ ਦੇਖੋ, ਅੱਧੇ ਅੱਧੇ ਆਲੂ ਜਿਹੜੇ ਆ ਪੱਕ ਗਏ ਨੇ। ਹੁਣ ਆਪਾਂ ਤੋਰੀਆਂ ਪਾਵਾਂਗੇ। ਪਹਿਲਾਂ ਆਪਾਂ ਇੱਦਾਂ ਹੀ ਢੱਕਣ ਦੇ ਦੇਵਾਂਗੇ ਥੋੜ੍ਹੀ ਦੇਰ। ਤੋਰੀਆਂ ਨੇ ਆਪਣੇ ਆਪ ਹੀ ਆਪਣਾ ਜਿਹੜਾ ਇਹਨਾਂ ਦੇ ਵਿੱਚ ਪਾਣੀ ਹੋਏਗਾ ਉਹ ਛੱਡ ਦੇਣਾ ਇਹਨਾਂ ਨੇ, ਤੇ ਆਪਣੇ ਆਪ ਹੀ ਜਿਹੜੀਆਂ ਇਹ ਕੁਮਲਾ ਜਾਣੀਆਂ ਨੇ। ਫਿਰ ਹੌਲੀ ਹੌਲੀ ਹਿਲਾ ਦਿੰਨੇ ਆ ਇਹਨਾਂ ਨੂੰ ਅਸੀਂ। ਆਹ ਦੇਖੋ, ਦੇਖੋ ਕਿੰਨਾ ਵਧੀਆ ਲੱਗਣ ਡਿਆ, ਸਬਜ਼ੀ ਬਣਦੀ ਕਿੰਨੀ ਵਧੀਆ ਆ। ਇੱਦਾਂ ਬਣਾ ਕੇ ਖਾਇਆ ਕਰੋ, ਬਹੁਤ ਹੀ ਵਧੀਆ ਲੱਗਦੀ ਆ।
ਰਿਆੜ ਫੂਡ ਚੈਨਲ ਆ ਜੀ ਸਾਡਾ YouTube ਤੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਮੈਂ ਜ਼ਿਆਦਾ ਵੀਡੀਓ ਸਬਜ਼ੀਆਂ ਦੀਆਂ ਜਾਂ ਮਠਿਆਈ ਦੀਆਂ, ਐਰਾ ਵਗੈਰਾ ਦੀਆਂ ਵਧੀਆ ਵਧੀਆ ਪਾਉਂਦੀ ਵੀਡੀਓ, ਜਿਹੜੀਆਂ ਆਮ ਹੀ ਘਰਾਂ ਦੇ ਵਿੱਚ ਨਾ ਰੋਟੀ ਪਾਣੀ ਦੇ ਨਾਲ ਹਰ ਚੀਜ਼ ਚੱਲਦੀ ਆ। ਤੇ ਜਿਹੜੀ ਕਦੇ ਕਤਾਈ ਖਾਣ ਨੂੰ ਕੋਈ ਕਰਾਰੀ ਚੀਜ਼ ਨੂੰ ਦਿਲ ਕਰਦਾ ਕਦੇ ਕਤਾਈ, ਉਹ ਮੈਂ ਵੀਡੀਓ ਪਾਉਂਦੀ ਜ਼ਰੂਰ ਆ, ਪਰ ਵਧੀਆ ਫਸਟ ਕਲਾਸ ਵੀਡੀਓ ਜਿਹੜੀ ਹੋਏ ਉਹ ਪਾਉਂਦੀ ਮੈਂ। ਉੱਦਾਂ ਨਹੀਂ ਪਾਉਂਦੀ ਮੈਂ ਕਿ ਮਤਲਬ ਤੇਲ 'ਚ ਆਹ ਤਲ ਲਿਆ, ਉਹ ਤਲ ਲਿਆ, ਇਹ ਚੀਜ਼ ਨਹੀਂ ਮੈਂ ਪਾਉਂਦੀ। ਮੈਂ ਘਰ ਦੀਆਂ ਜਿਹੜੀਆਂ ਬਣਦੀਆਂ ਸਬਜ਼ੀਆਂ ਸਿਹਤ ਵਾਸਤੇ ਵੀ ਚੰਗੀਆਂ ਹੁੰਦੀਆਂ ਨੇ, ਤੇ ਉਹ ਪਾਉਂਦੀ ਮੈਂ ਵੀਡੀਓ। ਮੇਰਾ ਚੈਨਲ ਹੀ ਇਹੋ ਜਿਹਾ ਹੈ ਕਿ ਵੀਡੀਓ ਜਿਹੜੀਆਂ ਆ ਵਧੀਆ ਵਧੀਆ ਪਾਓ, ਜਿਹੜਾ ਕਿਸੇ ਦੀ ਸਿਹਤ ਦਾ ਵੀ ਖਿਆਲ ਰੱਖਿਆ ਜਾ ਸਕੇ ਤੇ ਚੀਜ਼ ਦਾ ਨੁਕਸਾਨ ਹੋਣ ਤੋਂ ਵੀ ਬਚ ਜੇ। ਤੇ ਚੈਨਲ ਮੇਰਾ ਜ਼ਰੂਰ ਵੇਖਿਆ ਕਰੋ, ਇਹਦੇ ਵਿੱਚੋਂ ਬਹੁਤ ਕੁਛ ਵੇਖਣ ਨੂੰ ਮਿਲਦਾ ਏ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਰਿਆੜ ਫੂਡ ਚੈਨਲ YouTube ਤੇ। ਤੇ ਆਹ ਦੇਖੋ ਹੁਣ ਤੋਰੀਆਂ ਸਾਡੀਆਂ ਜਿਹੜੀਆਂ ਹੋ ਗਈਆਂ ਥੱਲੇ। ਦੇਖੋ ਹੁਣ ਕਿੰਨੀ ਵਧੀਆ ਸਬਜ਼ੀ ਪੱਕ ਗਈ ਹੈ। ਆਹ ਵੇਖੋ ਜੀ, ਦੇਖੋ ਕਿ ਇਹ ਸਬਜ਼ੀ ਵਧੀਆ ਬਣੀ ਕਿ ਨਹੀਂ ਬਣੀ। ਦੇਖੋ ਫਸਟ ਕਲਾਸ ਬਣੀ ਸਬਜ਼ੀ ਆ ਵੇਖੋ। ਜੇ ਪਾਣੀ ਤੁਸੀਂ ਨਹੀਂ ਰੱਖਣਾ, 2 ਮਿੰਟ ਖੁੱਲ੍ਹੀ ਛੱਡੋਗੇ ਤੇ ਪਾਣੀ ਬਿਲਕੁਲ ਸੁੱਕ ਜੇਗਾ। ਤੇ ਜੇ ਤੁਸੀਂ ਥੋੜ੍ਹੀ ਬਹੁਤੀ ਗਰੇਵੀ ਰੱਖਣੀ ਆ, ਚੌਲਾਂ ਨਾਲ ਵਗੈਰਾ ਨਾਲ ਖਾਣੀ ਆ, ਫਿਰ ਤੁਸੀਂ ਇਸ ਤਰ੍ਹਾਂ ਹੀ ਇਹ ਸਬਜ਼ੀ ਜਿਹੜੀ ਆ ਤਾਰ ਸਕਦੇ ਹੋ। ਹੁਣ ਅਗਾਂਹ ਆਪਾਂ ਪਾ ਤਾ ਇਹ 'ਚ ਗਰਮ ਮਸਾਲਾ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਤਾ। ਤੇ ਤੁਸੀਂ ਜਿਹੜੀ ਤੇ ਸਬਜ਼ੀ ਆ ਇਸ ਤਰ੍ਹਾਂ ਵੀ ਖਾ ਸਕਦੇ ਹੋ। ਤੇ ਜੇ ਪਾਣੀ ਵਿੱਚੋਂ ਸੁਕਾ ਸਕਦੇ ਹੋ ਤੇ ਆਪਣਾ ਮਤਲਬ ਨਹੀਂ, ਸੌਰੀ, ਪਾਣੀ ਵਾਲੀ ਤੇ ਸਬਜ਼ੀ ਨਹੀਂ ਪਸੰਦ ਕਰਦੇ, ਸੁੱਕੀ ਸੁੱਕੀ ਪਸੰਦ ਕਰੋਗੇ, ਤੇ ਫਿਰ ਤੁਸੀਂ ਥੋੜ੍ਹੀ ਦੇਰ ਲਈ ਇਹਨੂੰ ਢੱਕਣ ਲਾਹ ਦਿਓ ਇਹਦਾ ਤੇ ਥੱਲੇ ਗੈਸ ਬਾਲ ਦਿਓ ਤੇ ਆਪਣੇ ਆਪ ਹੀ ਆਟੋਮੈਟਿਕ ਹੀ ਸੁੱਕ ਜਾਏਗਾ ਪਾਣੀ। ਤਾਂ ਵੇਖੋ ਹੁਣ ਮੈਂ ਤੇ ਰਸ ਮਿੱਸੀ ਰੱਖੀ ਆ, ਕਿਉਂਕਿ ਚੌਲਾਂ ਨਾਲ ਵੀ ਖਾ ਸਕਦੇ ਆ, ਕਾਲੀਆਂ ਤੋਰੀਆਂ ਨਾਲ ਚੌਲ ਸਵਾਦ ਬੜੇ ਲੱਗਦੇ ਆ। ਤੇ ਇਸ ਕਰਕੇ ਆ ਦੇਖੋ ਮੈਂ ਤੇ ਇੱਦਾਂ ਦੀ ਬਣਾਈ ਆ, ਬਹੁਤ ਵਧੀਆ ਆਈ ਜੀ ਸਬਜ਼ੀ ਸਾਡੀ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ।